ਸਰਪੰਚ ਆ ਪਿੰਡ ਕੰਦੋਲਿਆਂ ਤੋਂ, ਉਹਨੇ ਇੱਕ ਨਾਬਾਲਗ ਲੜਕੀ ਜਿਹਦੀ ਉਮਰ 16 ਸਾਲ ਦੀ, ਜਿਹੜੀ ਸਕੂਲ 'ਚ ਪੜ੍ਹਦੀ ਆ, ਉਹਦੇ ਨਾਲ ਇੱਕ ਨਿੰਦਣਯੋਗ ਜਿਹੜੀ ਬਲਾਤਕਾਰ ਦੀ ਘਟਨਾ ਕੀਤੀ ਆ। ਦੋਸ਼ੀ ਅੱਜ ਤੱਕ ਫਰਾਰ ਆ। ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਸੀ ਕਿ ਢਿੱਲਾਪਣ ਸੀਗਾ ਪ੍ਰਸ਼ਾਸਨ ਦਾ ਕਿ ਇਹਨਾਂ ਨੇ 11-12 ਦਿਨ ਕੋਈ ਕਾਰਵਾਈ ਨਹੀਂ ਕੀਤੀ। ਤੇ ਦੋਸ਼ੀ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਕਿ ਹੱਡਾ ਰੋੜੀ ਦੇ ਕੁੱਤੇ ਵੀ ਹੱਡਾ ਰੋੜੀ ਦੇ ਵਿੱਚ ਨੋਚਦੇ ਉਹੀ ਮਾਸੇ ਖਾਂਦੇ ਆ, ਪਰ ਇਹ ਤਾਂ ਸਾਡੀ ਧੀਆਂ ਭੈਣਾਂ ਦੀ ਇੱਜ਼ਤਾਂ ਨੂੰ ਪੈ ਗਏ ਆ।
ਦਵਾਉਣਾ ਚਾਹਾਂਗਾ, ਕੈਮਰਾਮੈਨ ਨੂੰ ਕਹਾਂਗਾ, ਉਹ ਫਲੈਕਸਾਂ ਤੇ ਨਿਗਾਹ ਮਾਰੋ, ਕੀ ਉਹ ਪੀਲੀ ਪੱਗ ਵਾਲਾ ਸ਼ਖਸ ਨੂੰ ਤੁਸੀਂ ਪਹਿਚਾਣਦੇ ਹੋ? ਇਹ ਉਹ ਸ਼ਖਸ ਹੈ ਜਿਹਨੂੰ ਚਮਕੌਰ ਸਾਹਿਬ ਦੇ ਲੋਕਾਂ ਨੇ ਨੁਮਾਇੰਦਗੀ ਦਿੱਤੀ ਸੀਗੀ। MLA Chamkaur Sahib ਦੀ ਧਰਤੀ ਦਾ ਹੈ। ਇਹਦੇ ਖੱਬੇ ਸੱਜੇ ਪਾਸੇ ਖੜੇ ਬੰਦੇ ਨੂੰ ਪਛਾਣੋ, ਇਹ ਉਹ ਬੰਦਾ ਬਲਾਤਕਾਰੀ ਆ ਜਿਹਨੇ ਇਹ ਘਿਨਾਉਣਾ ਕੰਮ ਕੀਤਾ ਹੈ। ਇਹਦਾ ਕੋਈ ਸਬੰਧ ਨਹੀਂ। ਇਹ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਦਰਮਿਆਨ ਦੀਆਂ ਫੋਟੋਆਂ ਨੇ। ਜੋ ਇਹ ਫਲੈਕਸ ਲਾਏ ਗਏ ਨੇ ਲੋਕਾਂ ਵੱਲੋਂ, ਇਹ ਦਿੱਲੀ 'ਚ ਗਿਆ ਚੋਣ ਪ੍ਰਚਾਰ ਦਰਮਿਆਨ ਦੀਆਂ ਫੋਟੋਆਂ ਨੇ। ਤੇ ਕਿਹੜੇ ਮੂੰਹ ਨਾਲ ਕਹਿ ਰਿਹਾ ਕਿ ਇਹਦਾ ਸਬੰਧ ਨਹੀਂ? ਜੇ ਇਹਨੂੰ ਇੰਨਾ ਲੋਕਾਂ ਦਾ, ਸਾਡਿਆਂ ਦਾ ਫਿਕਰ ਸੀਗਾ, ਆਪਣੇ ਹਲਕੇ ਦੇ ਲੋਕਾਂ ਦਾ ਦਰਦ ਸੀਗਾ, ਤਾਂ ਇਹ ਕਿਉਂ ਨਹੀਂ ਆਇਆ? ਅੱਜ ਤੀਜਾ ਧਰਨਾ ਏ। ਸਿੱਧਾ ਕੁੜੀ ਵਾਲਿਆਂ ਦੇ ਘਰ ਜਾ ਜਾ ਫੈਸਲੇ ਦੀਆਂ ਗੱਲਾਂ ਕਰਦਾ ਹੈ, ਤਾਂ ਇਹ ਧਰਨੇ 'ਚ ਆਉਂਦਾ ਲੋਕਾਂ ਦੇ 'ਚ।
ਬੀਤੇ ਦਿਨਾਂ ਤੋਂ ਚਮਕੌਰ ਸਾਹਿਬ ਦੇ ਪਿੰਡ ਕੰਧੋਲਾ ਦੇ ਸਰਪੰਚ ਦੇ ਉੱਤੇ ਵੱਡੇ ਇਲਜ਼ਾਮ ਲੱਗ ਰਹੇ ਨੇ। ਇੱਕ ਬਾਅਦ ਧਰਨਾ ਪ੍ਰਦਰਸ਼ਨ ਚਮਕੌਰ ਸਾਹਿਬ ਦੇ ਏਰੀਆ ਦੇ ਵਿੱਚ ਲੱਗ ਰਿਹਾ ਸੀ, ਪਰ ਹੁਣ ਪੁਲਿਸ ਵੱਲੋਂ ਅਜੇ ਤੱਕ ਗ੍ਰਿਫਤਾਰੀ ਉਸ ਸਰਪੰਚ ਦੀ ਨਹੀਂ ਪਾਈ ਗਈ, ਜਿਸ ਤੋਂ ਬਾਅਦ ਰੋਪੜ ਕੁਰਾਲੀ ਅੰਮ੍ਰਿਤਸਰ ਹਾਈਵੇ ਜਾਮ ਕੀਤਾ ਹੈ। ਤੇ ਇਸ ਨੂੰ ਲੈ ਕੇ ਸਾਡੇ ਨਾਲ 11 ਮੈਂਬਰੀ ਕਮੇਟੀ ਸਾਡੇ ਨਾਲ ਹੈ, ਜਿਹੜੀ ਕਮੇਟੀ ਨੇ ਅੱਗੇ ਹੋ ਕੇ ਮੁੱਦਾ ਚੁੱਕਿਆ ਹੋਇਆ ਹੈ ਤੇ ਪੂਰੇ ਇਲਾਕੇ ਦੇ ਲੋਕ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਨੇ। ਬਾਈ ਜੀ, ਮਾਮਲਾ ਬਹੁਤ ਭਖਿਆ ਹੋਇਆ। ਕਹਿੰਦੇ ਤੁਸੀਂ ਧਰਨਾ ਪ੍ਰਦਰਸ਼ਨ ਚਮਕੌਰ ਸਾਹਿਬ ਦੇ ਏਰੀਆ ਵਿੱਚ ਚਲਾ ਰਹੇ ਸੀ, ਪਰ ਹੁਣ ਆਖਿਰ ਤੁਹਾਨੂੰ ਮੇਨ ਹਾਈਵੇ ਦੇ ਉੱਤੇ ਆਉਣਾ ਪੈ ਗਿਆ। ਕਾਰਨ ਕੀ ਹੈ ਕਿ ਲਗਾਤਾਰ ਗ੍ਰਿਫਤਾਰੀ ਲੇਟ ਹੋ ਰਹੀ ਹੈ? ਕਿੱਥੇ ਕੁ ਰਹਿ ਗਈ ਕਮੀ?
ਪਹਿਲਾਂ ਤਾਂ HN1 TV ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਤੁਸੀਂ ਸਾਡੇ ਇਨਸਾਫ ਦੀ ਆਵਾਜ਼ ਦੇ ਵਿੱਚ ਸਾਡੇ ਨਾਲ ਆਏ ਨੇ। ਭਾਜੀ, ਇਹ 28 ਤਰੀਕ ਨੂੰ ਸਾਡਾ ਪਹਿਲਾ ਪ੍ਰੋਟੈਸਟ ਹੋਇਆ ਸੀਗਾ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ, ਪੁਲ ਦੇ ਉੱਤੇ ਅਸੀਂ ਜਾਮ ਲਾਇਆ ਸੀ, ਕਿਉਂਕਿ ਘਟਨਾ ਇਹ 11 ਤਰੀਕ ਤੇ 16 ਤਰੀਕ ਨੂੰ FIR ਹੋਈ ਆ। ਪੁਲਿਸ ਪ੍ਰਸ਼ਾਸਨ ਤੇ ਜਿਹੜਾ ਸਾਡੀ ਆ ਸੂਬਾ ਸਰਕਾਰ ਆ, ਪੰਜਾਬ ਸਰਕਾਰ ਦਾ MLA, ਚਰਤੀ ਤੋਂ MP, ਬਹੁਤ ਹੀ ਇੱਕ ਨਜ਼ਦੀਕੀ ਉਹ ਆ ਸਰਪੰਚ ਆ ਪਿੰਡ ਕੰਦੋਲਿਆਂ ਤੋਂ, ਉਹਨੇ ਇੱਕ ਨਾਬਾਲਗ ਲੜਕੀ ਜਿਹਦੀ ਉਮਰ 16 ਸਾਲ ਦੀ, ਜਿਹੜੀ ਸਕੂਲ 'ਚ ਪੜ੍ਹਦੀ ਆ, ਉਹਦੇ ਨਾਲ ਇੱਕ ਨਿੰਦਣਯੋਗ ਜਿਹੜੀ ਬਲਾਤਕਾਰ ਦੀ ਘਟਨਾ ਕੀਤੀ ਆ। ਉਸ ਤੋਂ ਬਾਅਦ ਪ੍ਰਸ਼ਾਸਨ ਦੀ ਸ਼ਹਿ ਦੇ ਉੱਤੇ ਤੇ ਸਰਕਾਰ ਦੀ ਸ਼ਹਿ ਦੇ ਉੱਤੇ ਉਹ ਦੋਸ਼ੀ ਅੱਜ ਤੱਕ ਫਰਾਰ ਆ। ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਸੀ ਕਿ ਢਿੱਲਾਪਣ ਸੀਗਾ ਪ੍ਰਸ਼ਾਸਨ ਦਾ ਕਿ ਇਹਨਾਂ ਨੇ 11-12 ਦਿਨ ਕੋਈ ਕਾਰਵਾਈ ਨਹੀਂ ਕੀਤੀ ਕਿ ਦੋਸ਼ੀ ਨੂੰ ਫਰਾਰ ਕਰਾਉਣ ਦੇ ਵਿੱਚ ਉਹਨਾਂ ਦਾ ਪੂਰਾ ਸਹਿਯੋਗ ਆ। ਜਿਸ ਦਿਨ ਇਹ ਦੋਸ਼ੀ ਫਰਾਰ ਹੋਇਆ, ਉਸ ਦਿਨ ਜਿਹੜੇ ਸਾਡੇ ਪੰਜਾਬ ਦੇ ਇੱਕ ਕੈਬਨਿਟ ਰੈਂਕ ਦੇ ਮੰਤਰੀ ਆ, ਉਹ ਵਿਅਕਤੀ ਵੀ ਉਸ ਦਿਨ ਉਹਦੇ ਨਾਲ ਮੌਜੂਦ ਸੀਗਾ, ਉਹ ਦੋਸ਼ੀ ਸਰਪੰਚ ਦੇ ਨਾਲ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਢਿੱਲੀ ਮੱਠੀ ਕਾਰਵਾਈ ਆ, ਜਾਂ MLA ਦੀ ਸ਼ਹਿ ਆ, ਜਾਂ MP ਦੀ ਸ਼ਹਿ ਦੇ ਉੱਤੇ ਦੋਸ਼ੀ ਅੱਜ ਤੱਕ ਫਰਾਰ ਆ, ਵੀ ਸਾਡੂ ਜਿਹੜੀ ਸਾਡੀ ਧੀ ਨੂੰ ਇਨਸਾਫ ਮਿਲੇ, ਦੋਸ਼ੀ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤੇ ਸਾਡੀ ਕਮੇਟੀ ਦੇ ਪਰਿਵਾਰਕ ਮੈਂਬਰ ਤੇ ਜਿਹੜੇ ਵੀ ਉਰੇ ਇਕੱਤਰ ਲੋਕ ਆਏ ਨੇ, ਜਿਹੜੇ ਹਮ ਖਿਆਲੀ ਲੋਕ ਆਏ ਨੇ, ਜਿਹੜੇ ਇਨਸਾਫ ਪਸੰਦ ਲੋਕ ਆਏ ਨੇ, ਅਸੀਂ ਤਾਂ ਚਾਹੁੰਦੇ ਆ ਕਿ ਇਸ ਜਿਹੜੀ ਘਟਨਾ ਦੇ ਦੋਸ਼ੀ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਕਿ ਮੇਰਾ ਹੁਣੇ ਇੱਕ ਮੇਰਾ ਵੀਰ ਅਸ਼ਵਨੀ ਦਘੋੜ ਭੀਮ ਆਰਮੀ ਤੋਂ ਵੀ ਬੋਲ ਰਿਹਾ ਸੀ ਕਿ ਅਨੰਦਪੁਰ ਸਾਹਿਬ ਦੇ ਨਾਲ ਨੰਗਲ ਦੇ ਵਿੱਚ ਉਹਨਾਂ ਨੇ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ, ਮਹੀਨੇ ਦੇ ਵਿੱਚ ਕਹਿੰਦਾ ਨੌ ਤੋਂ ਵੱਧ FIRਆਂ ਇਸੇ ਚੀਜ਼ ਦੇ ਵਿੱਚ ਕਰਵਾਈਆਂ ਨੇ। ਕਿਉਂਕਿ ਇਹ ਦੇਖਣਾ ਪਏਗਾ, ਇਹ ਦਰਿੰਦਿਆਂ ਦੀ ਸਰਕਾਰ ਚੁਣ ਲਈ ਹੈ ਅਸੀਂ, ਵਹਿਸ਼ੀਆਂ ਦੀ ਸਰਕਾਰ ਚੁਣ ਲਈ ਅਸੀਂ। ਹੱਡਾ ਰੋੜੀ ਦੇ ਕੁੱਤੇ ਵੀ ਹੱਡਾ ਰੋੜੀ ਦੇ ਵਿੱਚ ਨੋਚਦੇ ਉਹੀ ਮਾਸੇ ਖਾਂਦੇ ਆ, ਪਰ ਇਹ ਤਾਂ ਸਾਡੀ ਧੀਆਂ ਭੈਣਾਂ ਦੀ ਇੱਜ਼ਤਾਂ ਨੂੰ ਪੈ ਗਏ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨਾ ਚਾਹੁੰਦੇ ਆ ਤੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਨਾ ਚਾਹੁੰਦੇ ਆ ਕਿ ਤੁਸੀਂ ਛੇਤੀ ਤੋਂ ਛੇਤੀ ਕਾਰਵਾਈ ਕਰਕੇ ਜਿਹੜੇ ਦੋਸ਼ੀ ਨੂੰ ਅਰੈਸਟ ਕਰਕੇ ਸਾਡੇ ਪਰਿਵਾਰ ਨੂੰ ਤੇ ਜਿਹੜੇ ਹਮ ਖਿਆਲੀ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ।
ਬਾਈ ਜੀ, ਪਿਛਲੇ ਦਿਨੀਂ ਚਰਨਜੀਤ ਚੰਨੀ ਡਾਕਟਰ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਕਿ ਸਾਡੇ ਨਾਲ ਕੋਈ ਸੰਬੰਧ ਨਹੀਂ ਹੈ ਸਰਪੰਚ ਦਾ, ਜਾਣਬੁੱਝ ਕੇ ਸਾਨੂੰ ਬਦਨਾਮ ਨਾ ਕਰੋ, ਸਰਪੰਚ ਨੂੰ ਗ੍ਰਿਫਤਾਰੀ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ, ਕਿ ਰਾਜਨੀਤੀ ਨਾ ਕੀਤੀ ਜਾਵੇ।
ਬਾਈ ਜੀ, ਮੈਂ ਤੁਹਾਨੂੰ ਥੋੜਾ ਜਿਹਾ ਤੁਹਾਡਾ ਧਿਆਨ ਉੱਧਰ ਦਿਵਾਉਣਾ ਚਾਹਾਂਗਾ, ਕੈਮਰਾਮੈਨ ਨੂੰ ਕਹਾਂਗਾ, ਉਹ ਫਲੈਕਸਾਂ ਤੇ ਨਿਗਾਹ ਮਾਰੋ, ਕੀ ਉਹ ਪੀਲੀ ਪੱਗ ਵਾਲਾ ਸ਼ਖਸ ਨੂੰ ਤੁਸੀਂ ਪਹਿਚਾਣਦੇ ਹੋ? ਇਹ ਉਹ ਸ਼ਖਸ ਹੈ ਜਿਹਨੂੰ ਚਮਕੌਰ ਸਾਹਿਬ ਦੇ ਲੋਕਾਂ ਨੇ ਨੁਮਾਇੰਦਗੀ ਦਿੱਤੀ ਸੀਗੀ। ਇਸ ਸ਼ਖਸ ਦਾ ਨਾਮ ਹੈ ਡਾਕਟਰ ਚਰਨਜੀਤ, ਜੋ MLA Chamkaur Sahib ਦੀ ਧਰਤੀ ਦਾ ਹੈ। ਇਹਦੇ ਖੱਬੇ ਸੱਜੇ ਪਾਸੇ ਖੜੇ ਬੰਦੇ ਨੂੰ ਪਛਾਣੋ, ਇਹ ਉਹ ਬੰਦਾ ਬਲਾਤਕਾਰੀ ਆ ਜਿਹਨੇ ਇਹ ਘਿਨਾਉਣਾ ਕੰਮ ਕੀਤਾ ਹੈ। ਤੇ ਇਹ ਕਹਿ ਰਿਹਾ ਕਿ ਇਹਦਾ ਕੋਈ ਸਬੰਧ ਨਹੀਂ। ਇਹ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਦਰਮਿਆਨ ਦੀਆਂ ਫੋਟੋਆਂ ਨੇ। ਜੋ ਇਹ ਫਲੈਕਸ ਲਾਏ ਗਏ ਨੇ ਲੋਕਾਂ ਵੱਲੋਂ, ਇਹ ਦਿੱਲੀ 'ਚ ਗਿਆ ਚੋਣ ਪ੍ਰਚਾਰ ਦਰਮਿਆਨ ਦੀਆਂ ਫੋਟੋਆਂ ਨੇ। ਤੇ ਕਿਹੜੇ ਮੂੰਹ ਨਾਲ ਕਹਿ ਰਿਹਾ ਕਿ ਇਹਦਾ ਸਬੰਧ ਨਹੀਂ? ਜੇ ਇਹਨੂੰ ਇੰਨਾ ਲੋਕਾਂ ਦਾ, ਸਾਡਿਆਂ ਦਾ ਫਿਕਰ ਸੀਗਾ, ਆਪਣੇ ਹਲਕੇ ਦੇ ਲੋਕਾਂ ਦਾ ਦਰਦ ਸੀਗਾ, ਤਾਂ ਇਹ ਕਿਉਂ ਨਹੀਂ ਆਇਆ? ਅੱਜ ਤੀਜਾ ਧਰਨਾ ਏ, ਦੋ ਧਰਨੇ ਸ਼੍ਰੀ ਚਮਕੌਰ ਸਾਹਿਬ 'ਚ ਲੱਗੇ ਨੇ ਤੇ ਤੀਜਾ ਨੈਸ਼ਨਲ ਹਾਈਵੇ। ਇਹ ਸਿੱਧਾ ਕੁੜੀ ਵਾਲਿਆਂ ਦੇ ਘਰ ਜਾ ਜਾ ਫੈਸਲੇ ਦੀਆਂ ਗੱਲਾਂ ਕਰਦਾ ਹੈ, ਤਾਂ ਇਹ ਧਰਨੇ 'ਚ ਆਉਂਦਾ ਲੋਕਾਂ ਦੇ ਵਿੱਚ? ਜੇ ਇਹਨੂੰ ਸੱਚਾ ਦਰਦ ਸੀਗਾ ਹੋਏ ਇਸ ਕੰਮ ਦਾ, ਇਹ ਕਹਿ ਰਿਹਾ ਮੇਰੇ ਨਾਲ ਨਹੀਂ, ਤਾਂ ਇਹ ਆ ਕੇ ਸਾਡੇ ਨਾਲ ਧਰਨੇ 'ਚ ਬੈਠੇ ਤੇ 500 ਬੰਦਾ ਬੈਠਾ ਹੈ, ਹਰ ਪਾਰਟੀ ਦਾ, ਸਿਰਫ ਕੱਲਾ ਕੋਈ ਕਾਂਗਰਸ ਤੋਂ ਆ, ਕੋਈ BJP ਤੋਂ ਬੈਠਾ, ਕੋਈ ਬਹੁਜਨ ਸਮਾਜ ਪਾਰਟੀ ਤੋਂ ਬੈਠਾ, ਕੋਈ ਅਕਾਲੀ ਦਲ ਤੋਂ ਬੈਠਾ, ਈਵਨ ਕਿ ਆਮ ਆਦਮੀ ਪਾਰਟੀ ਦੇ ਬੰਦੇ ਵੀ ਬੈਠੇ ਨੇ। ਤਾਂ ਫਿਰ ਇਹ ਕਿਉਂ ਨਹੀਂ ਆ ਰਿਹਾ ਉਰੇ? ਜੇ ਸੱਚਾ ਤਾਂ ਆਵੇ, ਲੋਕਾਂ ਦੇ ਵਿੱਚ ਬੈਠ ਕੇ ਸਫਾਈ ਦੇਵੇ। ਇਹ ਪਿੱਛੇ ਬੈਠਾ ਨਿਊਜ਼ ਚੈਨਲਾਂ ਤੇ ਬਾਈਟ ਦੇ ਰਿਹਾ ਹੈ ਕਿ ਮੇਰਾ ਉਸ ਸ਼ਖਸ ਨਾਲ ਸੰਬੰਧ ਨਹੀਂ, ਉਹ ਸ਼ਖਸ ਦਾ ਕਿਸੇ ਨਾਲ ਸੰਬੰਧ ਆ, ਕਿਸੇ ਨਾਲ ਨਹੀਂ। ਉਹ ਲੋਕ ਤਾਂ ਉਜਾਗਰ ਨੇ। ਇਹ ਟਾਈਮ ਉਹ ਨਹੀਂ ਹੈ ਕਿ ਜੋ ਬਿਆਨ ਕੀਤਾ ਜਾਵੇ ਤਾਂ ਉਹ ਸੱਚ ਸਾਬਤ ਹੋਏਗਾ। ਲੋਕਾਂ ਨੇ ਐਡੇ ਐਡੇ ਫਲੈਕਸ ਕੱਢ ਕੇ ਇਹਦੇ ਲਾ ਕੇ ਇਹਦੇ ਮੂੰਹ ਤੇ ਚਪੇੜ ਮਾਰੀ ਆ ਕਿ ਜੇ ਤੂੰ ਗੁਰੂਆਂ ਦੀ ਧਰਤੀ ਤੇ ਜੋ ਝੂਠ ਬੋਲ ਰਿਹਾ, ਲੋਕ ਤੇਰਾ ਝੂਠ ਨੰਗਾ ਕਰਨਗੇ।
ਠੀਕ ਹੈ ਬਾਈ, ਬੀਤੇ ਦਿਨੀਂ ਸਮਰਾਲਾ ਦੇ ਵਿੱਚ ਪੁਲਿਸ ਨੇ ਛਾਪੇਮਾਰੀ ਕੀਤੀ ਹੈ, ਦੱਸਿਆ ਕਿ ਸਰਪੰਚ ਨੂੰ ਜਿਸ ਨੇ ਸਹਿ ਦਿੱਤੀ ਸੀ, ਉਹ ਵੀ ਗ੍ਰਿਫਤਾਰ ਕਰ ਲਏ ਨੇ ਪੁਲਿਸ ਨੇ ਤੇ ਹੋਰ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਦੀ ਇਹ ਛਾਪੇਮਾਰੀ ਤੇ ਜਾਂ ਪੁਲਿਸ ਦੇ ਇਨਸਾਫ ਦੇ ਉੱਤੇ ਭਰੋਸਾ ਨਹੀਂ ਤੁਹਾਨੂੰ ਹੈ?
ਦੇਖੋ, 11 ਤਰੀਕ ਦਾ ਇਹ ਹਾਦਸਾ ਵਾਪਰ ਚੁੱਕਿਆ ਹੈ। 16 ਤਰੀਕ ਨੂੰ ਪੁਲਿਸ ਕਾਰਵਾਈ ਕਰਦੀ ਹੈ, ਪਰ ਢਿੱਲੀ ਕਾਰਵਾਈ ਕਰ ਰਹੀ ਸੀ। ਜਦ ਅਸੀਂ 28 ਤਰੀਕ ਨੂੰ ਸ੍ਰੀ ਚਮਕੌਰ ਸਾਹਿਬ ਨਹਿਰ ਦੇ ਪੁਲ ਤੇ ਧਰਨਾ ਲਾਇਆ, ਫਿਰ ਪੁਲਿਸ ਥੋੜੀ ਹਰਕਤ ਚ ਆਈ ਹੈ। ਪਹਿਲੇ ਧਰਨੇ ਥੋੜੀ ਹਰਕਤ ਆਈ, ਫਿਰ ਦੂਸਰਾ ਧਰਨਾ ਲਾਇਆ, ਪਰ ਜਿਹੜਾ ਪ੍ਰਸ਼ਾਸਨ ਹੈ ਉੱਥੇ ਦਾ SHO ਤਾਂ ਉਹ ਮਿਲਿਆ ਹੋਇਆ ਤਾ ਜੀ। ਪੁਲਿਸ ਤੇ ਸਾਨੂੰ ਕੋਈ ਭਰੋਸਾ ਨਹੀਂ ਹੈਗਾ, ਉਹਦੇ ਕਰਕੇ ਸਾਨੂੰ ਹਾਈਵੇ ਜਾਮ ਕਰਨਾ ਪਿਆ।
ਠੀਕ ਹੈ, ਬਿਲਕੁਲ। ਤੇ ਗੱਲਬਾਤ ਹੋਰ ਵੀ ਕਰਾਂਗੇ ਬਾਈ ਜੀ ਨੂੰ। ਬਾਈ ਜੀ, ਜਿਸ ਤਰੀਕੇ ਨਾਲ ਮਾਮਲਾ ਹੁਣ ਇੱਕ ਛੋਟੇ ਰੋਡ ਤੋਂ ਵੱਡੇ ਹਾਈਵੇ ਤੱਕ ਪਹੁੰਚ ਗਿਆ, ਪਰ ਪੁਲਿਸ ਤਾਂ ਆਪਣਾ ਦਾਅਵਾ ਕਰ ਰਹੀ ਹੈ ਕਿ ਅਸੀਂ ਕਿੱਥੋਂ ਲਈਏ ਲੱਭ ਕੇ, ਲਗਾਤਾਰ ਛਾਪੇਮਾਰੀ ਤਾਂ ਕਰ ਰਹੇ ਹਾਂ, ਸਾਨੂੰ ਸਮਾਂ ਚਾਹੀਦਾ ਥੋੜਾ ਜਿਹਾ।
ਦੇਖੋ, ਪੁਲਿਸ ਤੇ ਅਸੀਂ ਭਰੋਸਾ ਵੀ ਰੱਖਦੇ ਆ, ਪਰ ਇਹ ਪੁਲਿਸ ਦੀ ਨਾਕਾਮੀ ਹੋਇਆ ਜੀ, ਕਿਉਂਕਿ ਜਿਸ ਦਿਨ ਇਹ ਬਲਾਤਕਾਰ ਹੋਇਆ ਤਾਂ 15 ਦਿਨ ਉਹਨੂੰ ਢਿੱਲ ਦੇ ਕੇ ਰੱਖੀ ਆ, ਇਸੇ ਕਰਕੇ ਬੰਦਾ ਫਰਾਰ ਹੋਇਆ। ਰਾਤ ਕੱਲ ਚਮਕੌਰ ਸਾਹਿਬ ਦੇ ਜੋ SHO, ਉਹਨਾਂ ਦਾ ਤਬਾਦਲਾ ਵੀ ਕਰਤਾ। ਪ੍ਰਸ਼ਾਸਨ ਜਾਗਿਆ ਜ਼ਰੂਰ ਆ, ਪਰ ਥੋੜੀ ਦੇਰ ਨਾਲ ਜਾਗਿਆ। ਜੇ ਉਸੇ ਦਿਨ ਜਾਗ ਜਾਂਦੇ ਤਾਂ ਇੰਨਾ ਸਾਨੂੰ ਧਰਨਾ ਲਾਉਣ ਦਾ ਫਿਰ ਸਾਨੂੰ ਲੋੜ ਹੀ ਨਾ ਪੈਂਦੀ।
ਹੁਣ ਕਿੰਨੇ ਵਜੇ ਤੱਕ ਧਰਨਾ ਤੁਹਾਡਾ?
ਹੁਣ ਧਰਨਾ ਚੱਲ ਰਿਹਾ ਹੈ ਜੀ।
ਚੱਲ ਰਿਹਾ। ਤਾਂ ਬਿਲਕੁਲ ਤੁਸੀਂ ਦੇਖੋ ਕਿ ਇੱਕ ਬਈ ਗੁਰੂਆਂ ਦੀ ਧਰਤੀ ਕਿਹਾ ਜਾਂਦਾ ਚਮਕੌਰ ਸਾਹਿਬ ਨੂੰ। ਜੇ ਆਪਾਂ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਚਮਕੌਰ ਸਾਹਿਬ ਦੀ ਗੱਲ ਕਰੀਏ, ਇੱਥੇ ਇਹੋ ਜਿਹੀ ਘਿਨਾਉਣੀ ਹਰਕਤ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੈ, ਸੋਚਣੀ ਵੀ ਬੜੀ ਮਾੜੀ ਗੱਲ ਹੈ ਕਿ ਗੁਰੂ ਇੱਥੇ ਪਹੁੰਚੇ ਨੇ, ਇੱਥੇ ਸ਼ਹੀਦੀਆਂ ਵੀ ਹੋਈਆਂ, ਬਹੁਤ ਕੁਝ ਜੰਗ ਵੀ ਹੋਈਆਂ ਨੇ।
ਬਾਈ ਜੀ, ਇਹ ਚਮਕੌਰ ਸਾਹਿਬ ਦੀ ਧਰਤੀ ਦਾ ਵੱਖਰਾ ਹੀ ਦਰਜਾ ਦੁਨੀਆ ਦੇ ਵਿੱਚ ਸੀਗਾ, ਪਰ ਇਸ ਬੰਦੇ ਨੇ, ਇਹ ਮੈਂ ਕਹਿੰਦਾ ਐਂਬੂਲੈਂਸ ਨੂੰ ਲੰਘ ਜਾਣ ਦਿਓ ਪਲੀਜ਼। ਹਾਂ, ਕਿ ਇਸ ਬੰਦੇ ਨੇ ਇਸ ਧਰਤੀ ਦੇ ਉੱਤੇ ਇਹੋ ਜਿਹਾ ਕੰਮ ਕਰਕੇ ਇੱਕ ਤਾਂ ਸਾਡੀ ਧਰਤੀ ਨੂੰ ਦਾਗਦਾਰ ਕੀਤਾ, ਦੂਜਾ ਇਹਨੇ ਜਿਹੜਾ ਸਰਪੰਚ ਦਾ ਅਹੁਦਾ ਹੈ, ਮੈਂ ਵੀ ਮੌਜੂਦਾ ਸਰਪੰਚ ਆ, ਇਹ ਅਹੁਦਾ ਪਿੰਡ ਦੇ ਲੋਕ ਬੜੇ ਮਾਣ ਨਾਲ ਦਿੰਦੇ ਨੇ, ਇਹਨੇ ਉਸ ਅਹੁਦੇ ਨੂੰ ਵੀ ਦਾਗਦਾਰ ਕੀਤਾ। ਸੋ ਅਸੀਂ ਤਾਂ ਹੁਣ ਇਹ ਗੱਲ ਕਹਿੰਦੇ ਆ ਕਿ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਉਹਨੂੰ ਫੜ ਕੇ ਬਣਦੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਰੋਸ ਆ ਉਹ ਸ਼ਾਂਤ ਹੋਵੇ ਤੇ ਅੱਗੇ ਤੋਂ ਕੋਈ ਵੀ ਘਿਨਾਉਣਾ ਕੰਮ ਕਰਨ ਤੋਂ ਬੰਦਾ 100 ਵਾਰ ਪਹਿਲਾਂ ਸੋਚੇ ਕਿ ਮੈਂ ਇਹ ਗਲਤ ਕੰਮ ਨਹੀਂ ਕਰਨਾ।
ਤੇ ਕਿੰਨੇ ਕੁ ਦਿਨ ਹੁਣ ਧਰਨਾ ਲਗਾਤਾਰ ਚੱਲੇਗਾ ਜਾਂ ਫਿਰ ਕੋਈ ਪੁਲਿਸ ਭਰੋਸਾ ਦੇ ਰਹੀ ਹੈ ਤੁਹਾਨੂੰ?
ਬਾਈ ਜੀ, ਪੁਲਿਸ ਪ੍ਰਸ਼ਾਸਨ ਆਇਆ ਹੋਇਆ, SP ਸਾਹਿਬ ਆਏ ਹੋਏ ਨੇ, ਤਹਿਸੀਲਦਾਰ ਸਾਹਿਬ ਆਏ, ਉਹਨਾਂ ਨਾਲ ਗੱਲਬਾਤ ਚ ਕਮੇਟੀ ਜਿਹੜੀ ਸਾਡੀ 17 ਮੈਂਬਰੀ ਕਮੇਟੀ ਆ, ਉਹ ਗੱਲਬਾਤ ਕਰਕੇ ਜੋ ਵੀ ਅਗਲਾ ਫੈਸਲਾ ਹੋਏਗਾ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਲਗਾਤਾਰ ਇਹ ਮਾਮਲਾ ਭਖਿਆ ਹੋਇਆ ਹੈ। ਸ੍ਰੀ ਚਮਕੌਰ ਸਾਹਿਬ ਦੀ ਧਰਤੀ ਦੇ ਇੱਕ ਪਿੰਡ ਦੇ ਸਰਪੰਚ ਵੱਲੋਂ ਇਸ ਤਰੀਕੇ ਦੀ ਘਿਨਾਉਣੀ ਹਰਕਤ ਕਰਨੀ ਤਾਂ ਲੋਕਾਂ ਦੇ ਰੂਹ ਕੰਡੇ ਖੜੇ ਹੋ ਗਏ ਨੇ। ਜਿਸ ਤਰੀਕੇ ਨਾਲ ਮਾਮਲਾ ਇਹ ਕਈ ਦਿਨਾਂ ਤੋਂ ਭਖੇ ਕਾਰਨ ਧਰਨੇ ਪ੍ਰਦਰਸ਼ਨ ਹੋ ਰਹੇ ਨੇ। ਅੱਜ ਰੋਪੜ ਚੰਡੀਗੜ੍ਹ ਹਾਈਵੇ ਜਾਮ ਕੀਤਾ ਹੈ, ਤਾਂ ਪੁਲਿਸ ਭਰੋਸਾ ਦੇ ਰਹੀ ਹੈ ਕਿ ਜਲਦੀ ਉਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਪਰ ਲਗਾਤਾਰ ਲੋਕਾਂ ਵੱਲੋਂ ਧਰਨੇ ਇਨਸਾਫ ਬਾਅਦ ਦਿੱਤੇ ਜਾ ਰਹੇ ਨੇ। ਪੁਲਿਸ ਵੱਲੋਂ ਆਪਣੀ ਛਾਪੇਮਾਰੀ ਕੀਤੀ ਜਾ ਰਹੀ ਹੈ। ਦੇਖਦੇ ਕਦੋਂ ਹੁਣ ਸਰਪੰਚ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਂਦਾ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।